B S N L ਸਮੇਂ ਦੇ ਨਾਲ ਆਪਣੇ ਪਲਾਨ ਵਿੱਚ ਬਦਲਾਅ ਕਰਦਾ ਰਹਿੰਦਾ ਹੈ। Jio, Airtel ਅਤੇ Vodafone ਦੀਆਂ ਰਿਚਾਰਜ ਕੀਮਤਾਂ ਵਿੱਚ ਵਾਧੇ ਤੋਂ ਬਾਅਦ B S N L ਵੀ ਟ੍ਰੈਂਡ ਵਿੱਚ ਹੈ। ਅੱਜ ਅਸੀਂ ਤੁਹਾਨੂੰ ਕੰਪਨੀ ਦੇ ਇੱਕ ਪਲਾਨ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ। ਇਸ ਪਲਾਨ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ, ਪਰ ਇਸ ਦੀ ਵਿਸ਼ੇਸ਼ਤਾ ਇਸ ਨੂੰ ਹਰ ਕਿਸੇ ਨਾਲੋਂ ਵੱਖਰਾ ਬਣਾਉਂਦੀ ਹੈ। ਇਹ ਪਲਾਨ B S N L ਦੇ ਸਭ ਤੋਂ ਸਸਤੇ ਪਲਾਨ ਵਿੱਚੋਂ ਇੱਕ ਹੈ। B S N L ਵੱਲੋਂ ਫੋਰ ਜੀ ਪਲਾਨ ਲਾਂਚ ਕੀਤੇ ਜਾ ਰਹੇ ਨੇ। ਇਹ ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੇ ਲੋਕਾਂ ਲਈ ਬਹੁਤ ਫਾਇਦੇਮੰਦ ਸਾਬਤ ਹੋਵੇਗਾ। ਤਾਂ ਆਓ ਅਸੀਂ ਤੁਹਾਨੂੰ ਇਸ ਯੋਜਨਾ ਬਾਰੇ ਵੀ ਦੱਸਦੇ ਹਾਂ। ਇਹ ਵਿਸ਼ੇਸ਼ਤਾਵਾਂ ਤੁਹਾਨੂੰ B S N L ਨੌਂ ਸੌ ਸਤਾਨਵੇਂ ਪ੍ਰੀਪੇਡ ਪਲਾਨ ਵਿੱਚ ਦਿੱਤੀਆਂ ਗਈਆਂ ਨੇ। ਇਸ 'ਚ ਰੋਜ਼ਾਨਾ ਦੋ G B data ਮਿਲਦਾ ਹੈ। ਇਸ ਤੋਂ ਇਲਾਵਾ ਅਨਲਿਮਟਿਡ ਵੌਇਸ ਕਾਲਿੰਗ ਅਤੇ ਸੌ S M S ਵੀ ਦਿੱਤੇ ਗਏ ਨੇ। ਇਸ ਦੇ ਨਾਲ ਹੀ ਕਈ ਹੋਰ ਫਾਇਦੇ ਵੀ ਦਿੱਤੇ ਗਏ ਨੇ, ਜੋ ਇਸ ਨੂੰ ਬਾਕੀਆਂ ਤੋਂ ਵੱਖ ਬਣਾਉਂਦੀਆਂ ਨੇ। ਇਹ ਪਲਾਨ ਵਾਓ ਐਂਟਰਟੇਨਮੈਂਟ, B S N L tunes, ਜਿੰਗ ਸੰਗੀਤ ਦੀ ਗਾਇਕੀ ਵੀ ਪ੍ਰਦਾਨ ਕਰਦਾ ਹੈ। B S N L ਦਾ ਇਹ ਪਲਾਨ ਇੱਕ ਸੌ ਸੱਠ ਦਿਨਾਂ ਦੀ ਵੈਧਤਾ ਦੇ ਨਾਲ ਆਉਂਦਾ ਹੈ ਅਤੇ ਇਸ ਵਿੱਚ ਕੁੱਲ ਤਿੰਨ ਸੌ ਵੀਹ G B ਡਾਟਾ ਮਿਲਦਾ ਹੈ। ਇਸ ਵਿੱਚ B S N L self care app ਵੀ ਦਿੱਤਾ ਗਿਆ ਹੈ। ਤੁਸੀਂ ਰੀਚਾਰਜ ਕਰਨ ਲਈ ਥਰਡ ਪਾਰਟੀ ਐਪ ਦੀ ਵਰਤੋਂ ਕਰ ਸਕਦੇ ਹੋ। ਇਹ ਲੰਬੇ ਸਮੇਂ ਦੀ ਵੈਧਤਾ ਵਾਲੇ ਕਿਫਾਇਤੀ ਯੋਜਨਾਵਾਂ ਦੀ ਸੂਚੀ ਵਿੱਚ ਸ਼ਾਮਲ ਹੈ। ਇਹ ਯੋਜਨਾ ਸਾਰੇ ਸਰਕਲਾਂ ਲਈ ਉਪਲਬਧ ਹੈ। B S N L four G ਅਤੇ ਫਾਈਵ ਜੀ ਨੈਟਵਰਕ ਤੇ ਵੀ ਲਗਾਤਾਰ ਕੰਮ ਕਰ ਰਿਹਾ ਹੈ। ਪੱਚੀ ਹਜ਼ਾਰ ਸਾਈਟਾਂ ਤੇ ਫੋਰ ਜੀ ਸ਼ੁਰੂ ਹੋ ਚੁੱਕੀ ਹੈ। ਇਸ ਨੂੰ ਇਕਹੱਤਰ ਲੱਖ ਸਾਈਟਾਂ ਤੇ ਲਿਆਉਣ ਦਾ ਕੰਮ ਵੀ ਚੱਲ ਰਿਹਾ ਹੈ। ਅਜਿਹੇ 'ਚ ਇਹ ਕਾਫੀ ਫਾਇਦੇ ਵਾਲੀ ਯੋਜਨਾ ਸਾਬਤ ਹੋ ਸਕਦੀ ਹੈ।